ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ, ਬਠਿੰਡੇ ਜ਼ਿਲ੍ਹੇ ਦੀ ਵੀਡੀਓ ਤੇ ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਆ। ਦੋ ਤੁਹਾਨੂੰ ਸੂਏ ਸਵਾਏ ਜਾਨਵਰ ਦਿਖਾਵਾਂਗੇ, ਕਹਿਰ ਸ਼ਹਿਰ ਬੈੜ ਦਿਖਾ ਦਿਆਂਗੇ, ਇੱਕ ਤੁਹਾਨੂੰ ਪਲੂਣ ਝੋਟੀ ਦਿਖਾ ਦਿਆਂਗੇ ਸੂਈ ਸਵਾਈ, ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਗੱਭਣ ਝੋਟੀ। ਗੱਲਬਾਤ ਬਾਈ ਬੋਰਡ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 94799 ਜੀ 05853 ਬਾਈ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ ਫੂਲ।
ਹਾਂਜੀ।
ਤੇ ਵਪਾਰ ਦੇ ਕੰਮ ਆਪਣਾ ਹਨਾ?
ਹਾਂਜੀ ਹਾਂਜੀ।
ਕਾਫੀ ਵੀਡੀਓ ਆਪਣੇ ਚੈਨਲ ਤੇ ਆ ਪਹਿਲਾਂ ਵੀ। ਤੇ ਅੱਜ ਫਿਰ ਤਿੰਨ ਜਾਨਵਰ ਦਿਖਾ ਰਹੇ ਆ ਬਈ।
ਹਾਂਜੀ, ਤਿੰਨ ਆਈ ਅੱਜ ਆਪਣਾ।
ਨੰਬਰ ਬੋਲਤਾ ਵੀਰੇ?
ਨੰਬਰ ਬੋਲਦਾ ਜੀ।
ਓਕੇ ਜੀ, ਤਿੰਨ ਜਾਨਵਰ। ਜਿਹੜੀ ਪਹਿਲੇ ਨੰਬਰ ਤੇ ਆਪਾਂ ਗੱਭਣ ਝੋਟੀ ਦੇਖੀ ਨੇ ਵੀਰੇ, ਲੇਖਾ ਮੁੱਕਿਆ ਪਿਆ ਹਨਾ, ਬਹੁਤ ਚੰਗੀ ਝੋਟੀ ਤੇ ਪਲੂਣ ਸੂਰੀ ਹੈ।
ਬਹੁਤ ਚੰਗੀ ਹੈ ਬਈ ਯਾਰ, ਦੱਸਣ ਦੀ ਲੋੜ ਹੀ ਨਹੀਂ ਇਹਦੇ ਬਾਰੇ। ਹਾਂ ਹਾਂਜੀ।
ਮੂੰਹੋਂ ਕਿਵੇਂ ਆ ਇਹ?
ਉਹ ਬਈ ਚੌਕ ਦੇ ਚੱਕਦੀ ਦੋਂਦੀ ਮੰਨ ਲਓ ਚੌਂਕੀ ਬਦਲ ਲੈਣਾ।
ਓਕੇ ਜੀ, ਦੋਦੀ ਮੰਨ ਲਗੇ ਭਾਉਂਦੀ ਮੰਨ ਲੈਣ ਚੌਕੀ।
ਹਾਂਜੀ ਹਾਂਜੀ।
ਤੇ ਵੀਰੇ ਕਿੰਨੇ ਦਿਨ ਬਾਕੀ ਇਹਦੇ ਬੋੜ?
ਇਹ ਬਈ ਹਫਤਾ ਲੈ ਜੂ ਜੀ।
ਹਫਤਾ ਲੈ ਜੂ। ਓਕੇ ਜੀ। ਤੇ ਠੰਡੀ ਠੁੰਡੀ ਵਾਧੂ ਹਨਾ?
ਠੰਡੀ ਠੰਡੀ ਬਹੁਤ ਹੈ। ਹਾਂ, ਬਾਹਲੀ ਚੰਗੀ ਹੈ ਬਈ ਯਾਰ, ਦੱਸਣ ਦੀ ਲੋੜ ਨਹੀਂ, ਬਸ ਆਪ ਹੀ ਬੰਦਾ ਪਾਰ ਪੂਰ ਜਿਹੜਾ ਦੇਖ ਲੈਂਦਾ।
ਓਕੇ ਜੀ। ਬਾਕੀ ਦੀ ਗੱਲ ਯਾਰ, ਕੱਦ ਕਾਠ ਆ ਜਿਹੜਾ ਪਲੂਣ ਦੇ ਹਿਸਾਬ ਨਾਲ, ਉਹ ਪਰਲੇ ਪਾਸੇ ਕਿੱਡੀ ਝੋਟੀ ਖੜੀ ਆ ਨਾ, ਉਹਦੇ ਵੀ ਉੱਤੋਂ ਹੀ ਦਿੰਦੀ ਆ ਇਹ, ਕੱਲੀ ਖੜੂ।
ਹਾਂ ਹਾਂ, ਕੱਲੀ ਖੜੋ ਬਈ ਗੱਡੀ 'ਚ। ਹਾਂ,
ਤੇ ਬੋੜ ਕਿੰਨਾ ਕੁ ਦੁੱਧ ਕੱਢ ਸਕਦੇ ਆ ਪਹਿਲੇ ਸੂਏ?
ਉਹ ਤਾਂ ਬਈ ਮਾਲਕਾਂ ਨੇ ਦੱਸਿਆ 20-22 ਲੀਟਰ ਦਾ ਰਿਕਾਰਡ ਹੈ ਮਾਂ ਦਾ। ਇਹ 15 16 14 15 ਦੀ ਉਮੀਦ ਆਪਾਂ ਤੋਂ ਲਾ ਸਕਦੇ ਹਾਂ।
ਐਤਕੀ ਕਿੰਨੇ ਦਿਨ ਲੈ ਜੂਗੀ?
ਹਫਤਾ ਲੈ ਜੂ ਬਈ ਇਹ ਘੱਟੋ ਘੱਟ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਦਾ ਸਿੰਗ ਜਿਹੜਾ ਇਹਦਾ ਹੈਗਾ ਚੰਗਾ। ਮੈਂ ਕਹਿੰਦਾ ਜੀ ਬਾਹਲੀਆਂ ਗੱਲਾਂ ਇਹਦੇ ਬਾਰੇ ਬੋੜ ਹਨਾ ਬੋਲਣ ਦੀ ਲੋੜ ਨਹੀਂ।
ਨਾ ਨਾ ਬਾਈ, ਲੋੜ ਹੀ ਨਹੀਂ ਆਪਾਂ ਨੂੰ ਬੋਲਣ ਦੀ, ਆਪ ਜਿਹੜਾ ਬੰਦਾ
ਲੈ ਚਲੋ ਜੀ, ਆਹ ਦੇਖੋ ਜੀ ਫੇਸ ਦੀ ਕੁਆਲਿਟੀ ਕਰੋ ਇੱਕ ਨੰਬਰ ਚੈੱਕ।
ਬਾਹਲੀ ਚੰਗੀ ਹੈ ਬਈ।
ਕੁਆਲਿਟੀ ਚਾਰ ਚਫੇਰੇ ਦੀ ਕੁਆਲਿਟੀ ਚੰਗੀ ਹੈ ਝੋਟੀ ਦੀ, ਤੇ ਥਣ ਹਵਾਨਾ ਚੰਗਾ। ਕਿੰਨੇ ਕੁ ਦਿਨ ਦੱਸਿਆ ਬਾਈ?
ਹਫਤਾ ਲੈ ਜੂ ਬਈ।
ਹਫਤਾ। ਦੇਖੋ ਜੀ ਸਾਈਜ਼ ਇੱਥੋਂ ਚੈੱਕ ਕਰਿਓ ਤੁਸੀਂ, ਹੋ ਸਕਦਾ ਮੈਥੋਂ ਸਾਈਜ਼ ਨਾ ਦਿਖਾਇਆ ਜਾਵੇ, ਵੱਡੇ ਕੱਦ ਕਾਠ ਦੀ ਆ ਗਈ।
ਪੂਰੇ ਘਰ ਦੀ ਆ ਮੈਂ ਬਾਈ।
ਤੇ ਥਣ ਵੀ ਵੀਰ ਹਨਾ ਦੂਜੇ ਸੂਏ ਵਾਲਾ ਲੱਗਿਆ ਵਾ।
ਇਹ ਬੂਰ ਦਿਖਾ ਦੇ ਬਾਈ ਕੱਟੀ ਦਾ ਦੇ ਮੇਰਾ 6 ਫੁੱਟ ਕੱਦ ਆ ਬਾਈ, ਜਮਾ ਬਰਾਬਰ ਆਉਂਦੀ ਹੈ।
ਆਹ ਦੇਖੋ ਜੀ, ਜਮਾ ਕੰਨ ਦੇ ਬਰਾਬਰ ਪਹੁੰਚੀ ਪਈ ਹੈ ਨਾ।
ਹਾਂ ਹਾਂ
ਲੈ ਚਲੋ ਜੀ, ਚੰਗੀ ਹੈ ਜੀ। ਬਾਕੀ ਪਿੱਠ ਪੁੜੇ ਦੀ ਇੱਕ ਨੰਬਰ ਆ, ਕੁਆਲਿਟੀ ਚੰਗੀ। ਆਹ ਦੇਖੋ, ਮੁੱਲ ਵੀਡੀਓ ਦੇ ਵਿੱਚ ਹੀ ਹੂ, ਰੇਟ ਡਿਟੇਲ ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਤੋਰਾ ਤਾਰਾ ਵੀ ਇੱਕ ਨੰਬਰ ਹੈਗਾ। ਆਹ ਦੇਖੋ ਜੀ,
ਹਾਂਜੀ ਬਾਈ, ਥੱਲੋਂ ਸਾਫ ਆ ਬਾਈ, ਥਣ ਤੋਂ ਬਹੁਤ ਚੰਗਾ ਲੱਗਿਆ ਹੋਇਆ।
ਬਹੁਤ ਬਹੁਤ ਚੰਗਾ ਵੀਰੇ, ਬਹੁਤ ਚੰਗਾ।
ਹਾਂ,
ਚੰਗੀ ਤੋਂ ਚੰਗੀ ਝੋਟੀ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਦੇ ਰਹੇਗੇ। ਤੇ ਝੋਟੀ ਕੁਆਲਿਟੀ ਦੀ ਪੂਰੀ ਚੰਗੀ। ਬਾਕੀ ਦੀ ਗੱਲਬਾਤ ਇਹਦੀ ਸਾਰੀ ਰੇਟ ਦੀ ਪੁੱਛ ਕੇ ਦੱਸਾਂਗੇ। ਭਾਰ ਪਿੱਛੇ ਦੀ ਬਾਈ ਹੋਰ ਓਕੇ ਆ ਸਭ?
ਪਾਰ ਪੂਰ ਦੀ ਗਾਰੰਟੀ ਆਪਣੀ ਘਰ ਤੱਕ।
ਓਕੇ ਜੀ, ਥਣਾ ਥੁਣਾ ਦੀ ਓਕੇ ਆ।
ਹਾਂਜੀ,
ਬਾਕੀ ਥਣ ਇਹਨੇ ਮੁੱਠੀ ਵਾਲਾ ਕੱਢਣਾ, ਦੁੱਧ ਨੇ ਵਾਕਈ ਦੇ ਦੇਣਾ, ਕਿਉਂਕਿ ਵੱਡੀਆਂ ਝੋਟੀਆਂ ਚੋਂ ਆਉਂਦੀ ਹੈ ਜੀ। ਆਮ ਜੀ ਝੋਟੀ ਮੰਨ ਕੇ ਫੋਨ ਨਾ ਲਾਇਓ ਬਾਈ ਨੂੰ। ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਕਰਮ ਵਾਲੀ ਦੇ ਪੋਲਾਂ ਪਾਲਾਂ ਗਾਈਆਂ ਵਾਂਗੂ ਹੁਣ ਵੀ ਪਈਆਂ ਹਨਾ।
ਪੂਰਾ ਲਿਆ ਬਾਈ, ਦੇ ਥਾਂ ਬਹੁਤ ਮੋਟਾ ਲੱਗਿਆ, ਦੇਖ ਲਓ।
ਥਣ ਥੁਣ ਮੋਟਾ। ਬਾਕੀ ਬੈਕ ਸਾਈਡ ਨੂੰ ਵੀ ਚੰਗਾ ਹਵਾਨਾ ਦਿਖਾਉਂਦੀ ਆ, ਤੇ ਗਾਂਹ ਦੇ ਸਾਈਡ ਨੂੰ ਵੀ ਚੰਗਾ ਦਿਖਾਉਂਦੀ ਆ।
ਇਹ ਬਾਨਾ ਵਾ ਢਿੱਲ ਢੁੱਲਾ ਬਹੁਤ ਪਈਆਂ, ਠੰਡੀ ਠੰਡੀ ਬਾਹਲੀ ਹੋ ਜਾਂਦੀ ਯਾਰ।
ਰੇਟ ਕੀ ਆ ਗਿਆ ਬਾਈ ਬੋੜੇ ਦਾ?
ਹਾਂ, ਰੇਟ ਦਾ ਬਾਈ 2 2.5 2.5 ਵੀ ਲੋਕ ਜਾਂ ਮੰਗੀ ਜਾਂਦੇ ਆ, ਆਪਾਂ 1.45 ਦੇ ਦਾਂਗੇ ਬਾਈ ਯਾਰ, ਗੱਬਣਾ ਦਾ ਰੇਟ ਆ ਜੀ।
ਬਸ ਜਾਇਜ਼ ਜਿਹਾ ਦੱਸ ਦੀ ਵੀਰੇ, ਗਾਂਹ ਵੀ ਕਿਸੇ ਭੈਣ ਭਰਾ ਦਾ।
ਗੱਭਣ ਵਾਲਾ ਬਾਕੀ।
ਹਾਂਜੀ ਹਾਂਜੀ।
ਜਾਇਜ਼ ਗੱਲ ਆ ਯਾਰ, ਐਡੀ ਝੋਟੀ ਪਾਲਣ ਨੂੰ ਪੈਸੇ ਬਹੁਤ ਲੱਗ ਜਾਂਦੇ।
ਹਾਂਜੀ, ਕੋਈ ਨਹੀਂ ਦਿੰਦਾ ਬਾਈ ਐਡੀ ਝੋਟੀ।
ਠੀਕ ਆ, ਹਾਂਜੀ। ਤੇ ਹੁਣ ਵੀਰੇ 2 ਨੰਬਰ
ਇਹ ਵੀ ਬਾਈ ਭਲੂਣ ਸੂਈ ਹੈ, ਕੱਲ ਦਾ ਸੂਈ ਹੈ ਰਾਤ।
ਖੋਲ ਲਓ ਇਹਨੂੰ, ਤੋਰਾ ਕਰਾ ਦਈਏ ਚੈੱਕ। ਤੇ ਸੀਲ ਸਾਊ ਆ ਬਾਈ?
ਬਾਈ ਬਾਹਲੀ ਠੰਡੀ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਭਲਾ ਬਾਹਰ ਨਹੀਂ ਰੱਖ ਕੇ ਚੋਲੋ ਇਹਨੂੰ, ਕੋਈ ਚੱਕਰ ਨਹੀਂ।
ਓਕੇ ਜੀ। ਕੋਈ ਚੱਕਰ ਨਹੀਂ, ਬਾਕੀ ਵਜਨ ਵਜੂਦ ਵਧੀਆ ਹੈ ਨਾ ਪੂਰਾ।
ਲੇਵਾ ਲੂਆ ਥਾਂ ਤੋਂ ਬਹੁਤ ਚੰਗਾ ਬਾਈ, ਥੱਲੋਂ ਸਾਫ ਆ, ਇਹਦੀ ਵਜਨ ਵਾਲੀ ਝੋਟੀ ਹੈ।
ਬਲੈਕ ਕਲਰ 'ਚ ਆ ਗਈ ਜਮਾ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਜੇ ਆਪਾਂ ਗੱਲ ਕਰੀਏ ਥਣ ਹਵਾਨੇ ਦੀ, ਜੱਜਮੈਂਟ ਇਹਦੀ ਲੇਵੇ ਦੀ ਉਸ ਹਿਸਾਬ ਨਾਲ ਕਰ ਲਿਓ। ਤੜਕੇ ਦੀ ਬਾਈ ਕਹਿੰਦਾ ਜਮਾ ਵਿਹਲੀ ਆ।
ਜਮਾ ਖਾਲੀ ਕਰੀ ਹੋਈ ਹੈ ਬਾਈ ਜਮਾ।
12 ਵਜੇ 1 ਵਜੇ ਦੇ ਹਿਸਾਬ ਨਾਲ ਜੱਜਮੈਂਟ ਕਰਿਓ। ਲਿਆਓ ਜੀ ਬਾਈ ਬੋਰਡ। ਹੁਣ ਬੌਲਾ ਕਿੰਨਾ ਕੁ ਹੋਊਗਾ?
ਖਾਣ ਪੀਣ ਦੇ ਬਾਈ ਖੁੱਲੇ ਬਾਈ, 4 ਕਿਲੋ ਵਾਲਾ ਕੱਢਦੇ ਨੇ ਕੱਲ ਬੱਚਾ ਜਗਾ ਕੇ।
ਯਾਨੀ 8 ਲੀਟਰ ਦਾ ਕਰੀਬ ਹੈਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਫਿਰ ਕੱਟਾ ਆ ਗਿਆ।
11-12 ਲੀਟਰ ਦਾ ਦੁੱਧ ਕੱਢ ਲਾ ਬਾਈ, ਮਗਰ ਕੱਟਾ ਆ ਗਿਆ ਜੀ।
ਯਾਰ ਵਜਨ ਵਜੂਦ ਬਹੁਤ ਆ ਤੇ ਲੇਵਾ ਦੂਜੇ ਸੂਏ ਵਾਲੇ ਵਰਗਾ ਹਨਾ।
ਹਾਂ, ਥਾਂ ਤੋਂ ਬਹੁਤ ਚੰਗਾ ਬਾਈ, ਲੇਵਾ ਦਾ ਦੇਖ ਲਓ ਤੁਸੀਂ।
ਆਹ ਦੇਖੋ ਜੀ, ਥਣ ਹਵਾਨਾ ਪੂਰਾ ਚੰਗਾ। ਬਾਕੀ ਦੀ ਗੱਲ ਯਾਰ ਕੁਆਲਿਟੀ ਪੂਰੀ ਚੰਗੀ।
ਬੱਚਾ ਲਾ ਕੇ ਬਾਈ ਦਿਖਾ ਦਿੰਦੇ ਆ, ਜਮਾਂ ਹੀ ਔਲ ਨਹੀਂ ਸ਼ੌਲ ਨਹੀਂ ਕੋਈ।
ਲਾਓ ਜੀ ਬੱਚਾ। ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਕੋਈ ਪਹਿਲਣ ਵਾਲਾ ਤਾਂ ਪਾ ਹੀ ਨਹੀਂ ਹਨਾ।
ਨਾ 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 ਬਈ, ਭਲਾ ਧਾਰਾਂ ਮੋੜ ਕੇ ਲੈ ਜਿਵੇਂ ਸੌਣ।
ਯਾਰ ਜਿਹੜੀ ਵੀਰੇ ਆਪਾਂ ਕਹਿ ਦਿੰਦੇ ਆ ਜਿਹੜੀ ਕੁਆਲਿਟੀ ਹੁੰਦੀ ਆ ਨਾ, ਉਹ ਗੁੱਝੀ ਨਹੀਂ ਰਹਿੰਦੀ। ਜਿਹੜੀ ਮੈਂਸ ਦੀ ਜਾਤ ਆ ਝੋਟੀ ਦੀ, ਉਹਨੇ ਜਮਾਂ ਲੱਤ ਛੱਡ ਕਰਨ ਹੀ ਨਹੀਂ।
ਕੱਲ ਸੂਈ। ਨਾ ਨਾ ਬਈ, ਜਿਵੇਂ ਕੱਲ ਸੂਈ ਹੈ ਇਹ ਆਪਣਾ ਜਮਾਂ ਹੀ ਔਲ ਨਹੀਂ ਪੂਰਾ ਵੀ, ਬਾਲ ਨਹੀਂ ਰੱਖਦੇ।
ਤੇ ਥਣ ਥੁਣ ਦੂਜੇ ਸੂਏ ਵਾਲਾ ਇਹਦਾ ਹਨਾ।
ਹਾਂ ਹਾਂ ਬਈ।
ਕਹਿਣਾ ਉਹਨੇ ਵੀ ਨਹੀਂ ਕਰਮਾ ਇਹਨੇ ਸੂ ਕੇ ਕੁਛ ਹਨਾ।
ਨਾ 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 ਨਾ, ਉਹ ਵੀ ਬਹੁਤ ਠੰਡੀ ਹੈ ਬਈ।
ਚੰਗੀ ਝੋਟੀ ਆ ਗਈ ਉਹ ਵੀ। ਆਹ ਦੇਖੋ ਜੀ, ਪਸਮਾ ਕੇ ਤੁਹਾਡੇ ਸਾਹਮਣੇ ਪਸਮਾ ਕੇ ਆਪਾਂ ਧਾਰਾ ਮਰਾ ਦਿਆਂਗੇ।
ਹਜੇ ਭਲਾ ਭਲਾ ਬਈ। ਤਾਂ ਹੁਣ ਚਾਰ ਬਹੁਤ ਨੰਬਰ ਪੰਜ ਨੇ।
ਓਕੇ ਆ ਜੀ ਗੱਲਬਾਤ। ਆਹ ਦੇਖੋ ਥਣ ਦੇਖੋ ਗੱਡੇ ਹਨਾ,
ਹਾਂ ਇਹ ਬਈ
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਢੇ ਆ।
ਬਾਹਲੀ ਠੰਡੀ ਹੈ ਬਈ ਕੱਟੀ ਯਾਰ।
ਓਕੇ ਓਕੇ ਓਕੇ, ਕੋਈ ਚੱਕਰ ਹੀ ਨਹੀਂ।
ਬਈ ਆਨਲਾਈਨ ਮੰਗਾ ਲੈ ਬਈ ਯਾਰ, ਕੋਈ ਨਹੀਂ ਆਪਾਂ ਨੂੰ ਕੋਈ ਲਾਂਭਾ ਨਹੀਂ।
ਆਹ ਦੇਖੋ ਜੀ, ਮੈਂ ਕਹਿੰਦਾ ਕੋਈ ਯਾਰ ਪਾ ਹੀ ਨਹੀਂ ਹੈਗਾ ਹਿੱਲਣ ਹਿਲਾਉਣ ਵਾਲਾ ਤਾਂ।
ਹਜੇ ਭਲਾ ਜਾ,
ਮੂਹਰ ਲੈ ਜੋ ਮਾਰਦੇ ਵੀਰ। ਆਹ ਦੇਖੋ ਜੀ, ਧਾਰਾਂ ਧੂਰਾਂ ਤਾਂ ਜਿਵੇਂ ਮਰਜ਼ੀ ਮਾਰੀ ਚੱਲੇ ਤੇ ਜਿਵੇਂ ਮਰਜ਼ੀ ਕੋਈ ਚੋਈ ਚੱਲੇ, ਬੱਚਾ ਬੁੱਚਾ ਫੁੱਲ ਚੜਦੀ ਆ। ਓਕੇ ਵੀਰੇ ਬੋਲ।
ਹਜੇ ਭਲਾ ਜਾ ਬਈ।
ਹਾਂਜੀ ਬਾਈ ਜੀ, ਇਹਦਾ ਰੇਟ ਦੱਸਿਓ ਜਮਾਂ ਜਾਇਜ਼ ਆ ਬਸ।
ਰੇਟ ਬਾਈ 1.2 ਆ ਇਹਦਾ, ਜੈ ਰੇਟ ਆ ਜਮਾਂ ਯਾਰ।
1 ਲੱਖ 2 ਜਮਾਂ ਯਾਰ ਜਾਇਜ਼ ਰੇਟ ਆ, ਵਜਨ ਵਜੂਦ ਵਧੀਆ, ਵੱਡੀ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ ਤਾਂ ਬਾਹਲੀ ਵੱਡੀ ਖੜੀ ਆ ਨਾਲ ਹਨਾ।
ਹਾਂ ਹਾਂਜੀ ਹਾਂ।
ਓਕੇ ਜੀ, ਤੇ ਹੁਣ ਵੀਰੇ ਐਰ ਸ਼ਹਿਰ ਬੈਠ ਤੇ ਆਜੋ,
ਹਾਂ ਬਾਈ, ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ,
ਖੋਲ ਲਓ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ। ਪਿਓਰ ਐਰ ਸ਼ਹਿਰ ਆ ਗਈ ਜੀ, ਮਗਰ ਬੱਚਾ ਆ ਗਿਆ ਬਈ।
ਮਗਰ ਇਹਦੇ ਬੱਚਾ ਬਈ।
ਕਿੰਨਾ ਕੁ ਹੁਣ ਇਹ ਥੱਲੇ ਰੈਡੀ ਹੈਗਾ?
ਇਹਦੇ ਹੈਗਾ ਬਾਈ 10 11 12 ਲੀਟਰ ਦੁੱਧ ਹੈਗਾ ਬੋਲਾ ਥੱਲੇ ਦੇ।
ਓਕੇ, ਕਿੰਨਾ ਕੁ ਦੁੱਧ ਦੇ ਸਕਦੀ ਹੈ ਬਾਈ?
ਦੁੱਧ ਬਾਈ 16 17 15 16 ਸੇਵਾ ਦਾ ਬਾਕੀ ਦੁੱਧ ਬਾਈ। ਦਾਰੂ ਦੂਰੂ ਬਹੁਤ ਆ ਬਾਈ ਐ।
ਬਾਕੀ ਐਰ ਸ਼ਹਿਰ ਆ ਗਈ, ਜਾਇਜ਼ ਰੇਟ ਦੇ ਵਿੱਚ ਮਿਲਣੀ।
ਦੂਜਾ ਸੂਆ ਬਾਕੀ।
ਦੂਜਾ ਰੇ ਨਾਲ ਦੂਜਾ ਦਿਸੀ ਜਾਂਦਾ।
ਹਾਂ, ਉਹ ਵੀ ਥਾਂ ਬਹੁਤ ਚੰਗਾ ਲੱਗਿਆ ਬਾਈ ਚੋਣ ਜਾਣ ਦੇ।
ਲਿਆਓ ਜੀ। ਬਾਕੀ ਦਾ ਦੂਜਾ ਸੂਆ ਜੀ, ਐਰ ਸ਼ਹਿਰ ਆ ਗਈ, ਥਣ ਗੁੱਲੇ ਵਾਲਾ ਲੱਗਿਆ ਵਾ।
ਨਹੀਂ ਨਾ
ਇਹਦੀਆਂ ਵੀ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਰੇਟ ਇਹਦਾ ਵੀ ਪੁੱਛ ਕੇ ਦੱਸਦੇ ਹਾਂ। ਚੰਗੀਆਂ ਜਾ ਗਈ ਜੀ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਐਸੀ ਤਾਂ।
ਨਾ ਨਾ, ਠੰਡੀ ਤਾਂ ਬਾਈ ਬਾਹਲੀ ਹੈ ਯਾਰ।
ਓਕੇ,
ਥਣ ਵੱਧ ਘੱਟ ਦੀ ਕੋਈ ਹੋਰ ਭੂਰ ਛਾਲੇ ਦੀ ਆਪਣੀ ਗਾਰੰਟੀ ਹੋਊ ਬਾਈ ਯਾਰ।
ਗਾਰੰਟੀ। ਓਕੇ ਜੀ,
ਕਿਵੇਂ ਮਰਜੀ, ਇੰਨੀ ਠੰਡੀ ਹੈ, ਬਰਫੀ ਹੈ ਬਾਈ ਯਾਰ। ਹਾਂ ਹਾਂ, ਨਾ ਨਾ,
ਓਕੇ ਜੀ, ਓਕੇ, ਜਮਾ ਕੋਈ ਗੱਲ ਹੀ ਨਹੀਂ। ਮੈਂ ਕਿਹਾ ਬਾਕੀ ਤਾਂ ਇਹ ਕਰਮ ਵਾਲੀਆਂ ਜਿਹੜੀਆਂ ਪਿਓਰ ਐਰ ਸ਼ਹਿਰ ਹੁੰਦੀਆਂ, ਇਹਨਾਂ ਦੀ ਫੈਟ ਚੰਗੀ ਆਉਂਦੀ ਹੈ ਹਨਾ,
ਬਾਹਲੀ ਫੈਟ ਆ, ਫੈਟ ਬਹੁਤ ਆਉਂਦੀ, 5 ਕਿਲੋ ਫੈਟ ਆ ਬਈ।
ਫੈਟ ਚੰਗੀ ਆਉਂਦੀ। ਓਕੇ ਜੀ, ਆ ਦੇਖੋ, ਇੱਕ ਜਣਾ ਬੱਚਾ ਖੋਲੀ ਫਿਰਦਾ, ਦੂਜਾ ਨਿਆਣਾ ਪਾਈ ਜਾਂਦਾ। ਮੈਂ ਕਿਹਾ ਕੋਈ ਗੱਲ ਹੀ ਨਹੀਂ ਇਹਨੂੰ ਹਨਾ ਇਹ ਜੀ।
ਦੋਨੇ ਪਾਸੇ ਬਹਿ ਕੇ ਚੋਲਾ ਬਾਈ ਯਾਰ ਇਹਨੂੰ।
ਓਕੇ ਜੀ, ਕੋਈ ਚੱਕਰ ਹੀ ਨਹੀਂ ਮੈਂ ਕਿਹਾ। ਆ ਲਓ ਜੀ, ਧਾਰਾਂ ਧੂਰਾਂ ਮਾਰ ਦਿਆਂਗੇ।
ਹਾਂ ਦੇ ਬਾਈ ਧਾਰ ਚੋਣ ਦੇ ਬਾਈ।
ਬਾਕੀ ਦੇ ਬਾਈਆਂ ਦੇ ਕਾਫੀ ਆਪਾਂ ਵੀਡੀਓ ਬਣਾਈਆਂ, ਪਸ਼ੂ ਠੰਡੇ ਹੁੰਦੇ ਆ।
ਲੈ
ਆ ਲਓ ਜੀ।
ਚੋਣ ਦੇ ਬਾਈ, ਗੂਠਾ ਗੱਲ ਕਰ।
ਹੁਣ ਕਿੰਨਾ ਬੋੜ ਵੀਰੇ ਬੋਲਾ?
ਅਜੇ 10 11 11 ਲੀਟਰ ਹੋਊ ਠੰਡਾ ਬਸ।
ਉਵੇਂ ਨਹੀਂ ਵੀ ਛੱਡ ਛੁੱਡ ਕੇ ਦੁੱਧ ਬਣਾਈ ਵੀ ਹੋ, ਜਮਾਂ ਸਾਫ ਆ ਨਾ ਤੜਕੇ।
ਨਾ ਨਾ ਨਾ, ਤੜਕੇ ਬਈ ਖਾਲੀ ਕਰੀ ਵੀ ਐ।
ਓਕੇ ਜੀ, ਉੱਠ ਖੜੋ ਵੀਰੇ, ਖੋਲੋ ਨੈਣਾ, ਖੋਲ ਦਿਓ।
ਉਹ ਗੱਲ ਨਹੀਂ।
ਆਹ ਦੇਖੋ ਜੀ, ਕੁਆਲਿਟੀ ਚੰਗੀ। ਹਾਂਜੀ ਵੀਰੇ, ਪੈਸੇ ਇਹਦੇ ਕਿੰਨੇ?
ਪੈਸੇ ਬਾਈ 61,000 ਦੇ ਦਾਂਗੇ।
61,000 ਦੀ ਮਾਨਤਾਨ ਹੋ ਜਾਊਗਾ।
ਹਾਂ, ਪੂਰੀ ਵੱਡੀ ਆ ਵੀ, ਛੋਟੀ ਨਹੀਂ ਮੰਨ ਕੇ ਆਪਾਂ ਨੇ।
ਐਰ ਸੈਰ ਤੁਹਾਨੂੰ 61,000 ਚ ਮਿਲ ਜਾਣੀ ਆ। ਇਹ ਝੋਟੀ ਦਾ 1,02,000 ਰੁਪਇਆ ਮੁੱਲ ਕਰਿਆ।
ਹਾਂਜੀ ਹਾਂਜੀ।
ਇਧਰ ਨੂੰ ਕਰਿਓ ਮੜਾ, ਹੁਣ ਥਣ ਦਿਖਾ ਦਈਏ।
ਹੁਣ ਦੇ ਬਾਈ।
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਪਲੂਣ ਆ ਗਈ। ਤੇ ਦੁੱਧ ਬਾਈ ਇਹਦਾ ਆਪਾਂ ਦੱਸਿਆ ਨਹੀਂ, ਕਿੰਨਾ ਕੁ ਦੁੱਧ ਕੱਢ ਦੂਗੀ?
ਲੇਵਲੋ ਬਹੁਤ। ਦੁੱਧ ਬਾਈ 11 12 ਲੀਟਰ ਕੱਢ ਦੂ ਆਰਾਮ ਨਾਲ।
ਹਾਂ, ਜਿਵੇਂ ਇਹਦਾ ਵਜਨ ਵਜੂਦ ਆ ਤੇ ਜਾਤ ਆ ਹਨਾ।
ਵਜਨ ਵਜਨ ਮੈਂ ਲੇਵਲੋ ਬਹੁਤ ਹੈ ਬਾਈ, ਠੰਡੀ ਠੰਡੀ ਨਹੀਂ ਹੈ।
ਹਾਂ, ਲੇਵਾ ਲੂਵਾ ਫੁੱਲ ਆ ਜੀ।
ਹਾਂਜੀ।
ਆਹ ਦੇਖੋ ਜੀ।
ਲੈ।
ਓਕੇ ਆ। ਤੇ ਇਹਦਾ ਹੈਗਾ ਕਿੰਨਾ ਸਿਰ?
ਇਹ 1.45 ਦੀ ਦੇਣੀ ਹੈ ਬਾਈ।
ਇੱਕ ਇਹ ਤਾਂ ਵੱਡੇ ਸਾਈਜ਼ ਦੀ ਝੋਟੀ ਆ ਗਈ ਹਨਾ।
ਹਾਂ ਹਾਂਜੀ ਹਾਂਜੀ।
ਜੇ ਸੂਪੀ ਤਾਂ ਗੱਲਾਂ ਹੋਰ ਹੀ ਹੋਣਗੀਆਂ ਹਨਾ।
ਇਹਦਾ ਮੁੱਲ ਬਾਈ ਹੋਰ ਹੋਊ।
ਓਕੇ, ਇਹ ਤਾਂ ਗੱਭਣ ਗੱਭਣ ਦਾ ਮੁੱਲ ਆ।
ਹਾਂ ਹਾਂਜੀ ਹਾਂਜੀ।
ਤੇ ਜਰੂਰ ਬਾਈ ਨਾਲ ਸੰਪਰਕ ਕਰਿਓ, ਠੀਕ ਆ ਜੀ। ਚੰਗੀਆਂ ਆ ਗਈਆਂ ਸਾਰੀਆਂ, ਚੰਗੀਆਂ ਦੇ ਹਿਸਾਬ ਨਾਲ ਜੱਜਮੈਂਟ ਕਰਿਓ। ਧੰਨਵਾਦ ਜੀ।